ਹਾਂਜੀ ਦੋਸਤੋ, ਰਾਮ ਰਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਲੈ ਕੇ ਜਾਵਾਂਗੇ, ਅੱਜ ਦੀ ਅਪਡੇਟ ਦੇਵਾਂਗੇ। ਅੱਜ ਤਰੀਕ ਹੈਗੀ ਹੈ ਜੀ ਬਾਈ ਤਰੀਕ, ਇੱਕੀ ਬਾਈ ਤਰੀਕ ਯਾਰ, ਤਰੀਕ ਕਿੰਨੀ ਹੈ?
ਕੀ ਹੈ? ਇੱਕੀ ਹੈ। ਤੁਹਾਨੂੰ ਯਕੀਨ ਨਹੀਂ ਹੈ ਹੁਣ।
ਇੱਕੀ ਇੱਕੀ ਇੱਕੀ, ਅੱਜ ਇੱਕੀ ਤਰੀਕ ਹੈ ਜੀ, ਇੱਕੀ ਜੁਲਾਈ, ਜੁਲਾਈ ਅਗਸਤ, ਇੱਕੀ ਜੁਲਾਈ, ਇੱਕੀ ਜੁਲਾਈ ਆ।
ਮਹੀਨੇ ਦਾ ਨੀ ਹਿਸਾਬ ਹੈਗਾ।
ਹਿਸਾਬ ਕਿਤਾਬ ਇੱਦਾਂ ਹੀ ਹੈ ਜੀ, ਹਿਸਾਬ ਕਿਤਾਬ ਇੱਦਾਂ ਹੀ ਰੱਖਦਾ। ਅਤੇ ਅੱਜ ਦੀ ਤੁਹਾਨੂੰ ਅਪਡੇਟ ਦਿੰਦੇ ਹਾਂ ਅਤੇ ਤੁਹਾਨੂੰ ਲੈ ਕੇ ਜਾਵਾਂਗੇ ਅੱਜ ਮਾਤਾ ਚਿੰਤਪੁਰਨੀ ਦੇ ਦਰਬਾਰੇ, ਅਤੇ ਸਾਡੇ ਨਾਲ ਬਣੇ ਰਹੀਓ, ਤੁਹਾਨੂੰ ਅਪਡੇਟ ਸਾਰੀ ਮਿਲੇਗੀ। ਰਾਸਤੇ ਵਿੱਚ ਜੋ ਜੋ ਵੀ ਹੈਗਾ ਲੱਗਦਾ ਵਾ। ਬਾਰਿਸ਼ ਲੱਗੀ ਪਈ ਆ ਅਤੇ ਬਾਰਿਸ਼ ਜਿੱਦਾਂ ਹੀ ਹਟਦੀ ਆ ਅਤੇ ਸਾਡੀ ਗੱਡੀ ਵੀ ਰੈਡੀ ਆ ਅਤੇ ਸਵਾਰੀਆਂ ਵੀ ਰੈਡੀ ਆ। ਅਤੇ ਬਾਰਿਸ਼ ਦੇਖ ਲਓ, ਬਾਰਿਸ਼ ਕਿੰਨੀ ਤੇਜ਼ ਲੱਗ ਰਹੀ ਆ, ਬਾਰਿਸ਼ ਹੋ ਰਹੀ ਆ ਪੂਰੀ
ਇੱਥੇ ਦੇ ਇੱਧਰ।
ਅਤੇ ਸਾਡੇ ਨਾਲ ਜਾਊਗੀ। ਅਤੇ ਚਲੋ ਸਾਡੇ ਨਾਲ ਬਣੇ ਰਹੀਓ। ਚਲੋ ਜੀ, ਲੈਟਸ ਲਓ ਜੀ, ਮਾਤਾ ਰਾਣੀ ਦੀ ਕਿਰਪਾ ਹੋਵੇ। ਮਾਤਾ ਰਾਣੀ ਨੇ ਮੌਸਮ ਐਨ ਪੂਰਾ ਠੰਡਾ ਕਰ ਦਿੱਤਾ ਅਤੇ ਹੁਣ ਅਸੀਂ ਨਿਕਲਣ ਲੱਗੇ ਹਾਂ। ਹੁਣ ਤੁਹਾਨੂੰ ਅਸੀਂ ਅੱਜ ਦੀ ਅਪਡੇਟ ਦਿੰਦੇ ਹਾਂ ਤੁਹਾਨੂੰ। ਹਾਂਜੀ, ਲਓ ਜੀ, ਸਾਡਾ ਸਫ਼ਰ ਸਟਾਰਟ ਹੋ ਗਿਆ। ਮਾਤਾ ਚਿੰਤਪੁਰਨੀ ਦੇ ਰੋਡ ਤੇ ਸਾਡੀ ਗੱਡੀ ਪੈ ਗਈ ਆ ਤੇ ਅੱਜ ਦੇ ਬਲੌਗ ਦੇ ਨਾਲ ਸਾਡੇ ਨਾਲ ਬਣੇ ਰਹੀਓ। ਤੇ ਮੌਸਮ ਬਹੁਤ ਵਧੀਆ ਆ, ਮੀਂਹ ਪੈ ਕੇ ਹਟਿਆ ਆ, ਚਿੱਕੜੋ ਚਿੱਕੜ ਹੋਇਆ ਹੋਇਆ ਆ।
ਆਵਾਜ਼ ਤੁਹਾਨੂੰ ਸ਼ਾਇਦ ਘੱਟ ਆਊਗੀ।
ਆਵਾਜ਼ ਤੁਹਾਨੂੰ ਘੱਟ ਆਊਗੀ ਕਿਉਂਕਿ ਮਾਈਕ ਭੁੱਲ ਗਏ ਅਸੀਂ ਘਰੇ ਹੀ ਅੱਜ। ਠੀਕ ਹੈ, ਅੱਜ ਜ਼ੋਰ ਨਾਲ ਥੋੜੀ ਬੋਲ ਲੈਂਦੇ ਹਾਂ ਅਸੀਂ। ਇਹ ਮੌਸਮ ਦੇਖ ਲਓ, ਤੁਹਾਨੂੰ ਆਵਾਜ਼ ਪਹੁੰਚ ਜਾਊਗੀ।
ਕਿ ਤੁਹਾਨੂੰ ਆਵਾਜ਼ ਪਹੁੰਚ ਜਾਵੇ,
ਜ਼ੋਰ ਨਾਲ ਥੋੜੀ ਬੋਲਾਂਗੇ। ਅੱਜ ਦਾ ਮਾਹੌਲ ਦੇਖ ਲਓ, ਟਾਂਡੇ ਨਿਕਲ ਗਏ ਆ ਅਸੀਂ। ਟਾਈਮ ਹੋ ਗਿਆ ਜੀ, ਟਾਈਮ ਅੱਜ ਲੇਟ ਗਿਆ ਕੰਮ ਕਿਉਂਕਿ ਬਾਰਿਸ਼ ਪੈ ਰਹੀ ਸੀਗੀ।
ਭਾਵੇਂ ਸਾਡੇ ਗਲੇ ਖਰਾਬ ਹੋ ਜਾਣ।
ਅਸੀਂ ਤੁਹਾਨੂੰ ਰਸਤਾ ਅੱਜ ਦਿਖਾਣਾ ਹੀ ਆ, ਅੱਜ ਅੱਜ ਦਾ ਮਾਹੌਲ ਤੁਹਾਨੂੰ ਦਿਖਾਣਾ ਹੀ ਦਿਖਾਣਾ ਕਿੱਦਾਂ ਦਾ ਹੈਗਾ ਮੌਸਮ। ਉੱਧਰਲਾ ਮੌਸਮ ਵੀ ਦੇਖ ਕੇ ਆਉਂਦੇ ਆ, ਉੱਧਰ ਵੀ ਕਾਲੀ ਘਾਟਾ ਛਾਈ ਛਾਈ ਪਈ ਹੈ ਪੂਰੀ। ਚਲੋ ਜੀ, ਬਣੇ ਰਹੀਓ ਫਿਰ ਸਾਡੇ ਨਾਲ ਤੇ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਲੱਗੇ ਆ। ਚਲੋ ਜੀ, ਚਲੋ ਜੀ, ਚਲੋ ਜੀ। ਜੈ ਮਾਤਾ ਦੀ,
ਹੈਂ?
ਜੈ ਮਾਤਾ ਦੀ।
ਜੈ ਮਾਤਾ ਦੀ। ਨਾਲੇ ਕਿਹੜਾ ਕੁਛ ਵੀ ਪਿੱਛੇ।
ਸੁਣਦਾ ਨਹੀਂ ਪਿਆ, ਕਹਿੰਦੇ ਸੁਣਦਾ ਨਹੀਂ ਪਿਆ। ਹੁਣ ਮਾਈਕ ਵੀ ਨਹੀਂ ਲਾਏ ਹੈਗੇ ਅਸੀਂ।
ਲਓ ਜੀ, ਪਹਿਲਾ ਹੀ ਲੰਗਰ ਸਟਾਰਟ ਆ ਤੇ ਇੱਥੇ ਦਾ ਮਾਹੌਲ ਆ। ਅੱਜ ਤਾਂ ਮਾਈਕ ਵੀ ਨਹੀਂ ਲਾਇਆ ਹੈਗਾ ਜਿਹੜਾ ਕਿ ਤੁਹਾਨੂੰ ਦੱਸੀਏ। ਬਾਈਕ ਦਾ ਕੰਮ ਕਰਵਾਇਆ ਸੀਗਾ, ਬਾਈਕ ਪਰ ਸਹੀ ਨਹੀਂ ਹੋਏਗੀ, ਬਹੁਤ ਜ਼ਿਆਦਾ ਲੋਡ ਮੰਗ ਰਹੀ ਆ। ਇੱਦਾਂ ਦਾ ਮਾਹੌਲ ਹੈ ਇੱਥੇ, ਲੰਗਰ ਚੱਲ ਰਿਹਾ ਮਹਾਮਾਈ ਦਾ, ਭਗਵਤੀ ਜਾਗਰਣ ਦਾ, ਮਾਂ ਜਵਾਲਾ ਲੰਗਰ ਕਮੇਟੀ। ਚਲੋ ਜੀ, ਜੈ ਮਾਤਾ ਦੀ। ਜੈ। ਲੰਗਰ ਗਹਿਮਾ ਗਹਿਮੀ ਹੋਈ ਪਈ ਹੈ।
ਅਸੀਂ ਚਾਹ ਤੇ ਮਟਰੀ ਖਾ ਲਈ ਹੈ।
ਨਾ ਚਾਹ ਤੇ ਮਟਰੀ ਖਾ ਲਈ ਆ ਤੇ ਉਹ ਲੱਗੀ ਆਪਣੇ ਦਾਲ ਚਾਵਲ, ਦਾਲ ਚਾਵਲ ਰੁਮਾਲੀ ਰੋਟੀ ਤੇ ਅਸੀਂ ਛਕ ਲਿਆ ਹੁਣ।
ਦਾਲ ਚਾਵਲ।
ਤੇ ਹੁਣ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਾ ਵੀ ਦਿਖਾਉਂਦੇ ਹਾਂ। ਇੱਥੇ ਬਥੇਰੀਆਂ ਰੌਣਕਾਂ ਲੱਗੀਆਂ ਪਈਆਂ, ਬਾਹਰ ਹੋ ਰਿਹਾ ਤੇ ਪਿੱਛੇ ਦਾ ਬੈਕਗ੍ਰਾਉਂਡ ਸਾਰਾ ਜਿੱਥੇ ਤੱਕ ਵੀ ਨਜ਼ਰ।
ਲੋ ਜੀ, ਮਾਤਾ ਰਾਣੀ ਦੀਆਂ ਰੌਣਕਾਂ ਪੂਰੀਆਂ ਲੱਗੀਆਂ। ਮੇਲੇ ਤੋਂ ਪਹਿਲੇ ਹੀ ਦੇਖੋ ਰਸ਼। ਅਸੀਂ ਤਾਂ ਖਾ ਲਿਆ ਚਾਹ ਤੇ ਉਹ ਮਟਰੀ, ਦਾਲ ਚਾਵਲ ਤੇ ਉਹ ਸੀਗੇ ਰੁਮਾਲੀ ਰੋਟੀ, ਚਾਹ ਤੇ ਮਟਰੀ ਵੀ ਸੀ।
ਖਾਣਾ ਖਾ ਕੇ ਵੀ
ਬਸ ਅਸੀਂ ਚਾਹ ਅਸੀਂ ਚਾਹ ਤੇ ਮਟਰੀ ਖਾ ਲਈ ਹੈ।
ਰੋਟੀ ਖਾ ਕੇ ਆਏ ਹਾਂ ਅਸੀਂ ਘਰੋਂ, ਚਾਹ ਤੇ ਮੱਠੀ ਖਾ ਲਈ ਹੈ, ਚਾਹ ਤੇ ਹੀ ਮੱਠੀ, ਹਾਂ ਚਾਹ ਤੇ ਮੱਠੀ ਖਾਧੀ ਹੈ।
ਹੁਣ ਮੈਂ ਵੀ ਕੀ ਕਰਦੀ।
ਚਲੋ ਜੀ, ਅੱਜ ਬਹੁਤ ਜ਼ਿਆਦਾ ਬੰਦੇ ਹੈਗਾ, ਰਸ਼ ਬਹੁਤ ਜ਼ਿਆਦਾ ਹੈ ਅੱਜ। ਅੱਜ ਹੈਗਾ, ਅੱਜ ਸੰਡੇ ਆ ਤੇ ਅੱਜ ਤਰੀਕ ਵੀ ਅੱਜ ਇੱਕੀ ਤਰੀਕ ਆ, ਪੂਰਨਿਮਾ ਦਾ ਦਿਨ ਆ, ਪੁੰਨਿਆ ਦਿਨ ਆ ਨਾ ਮੇਰੇ ਖਿਆਲ ਚ ਅੱਜ, ਹਾਂ ਪੁੰਨਿਆ ਦਾ ਦਿਨ ਆ।
ਅੱਜ ਰਸ਼ ਸੱਚੀ ਬਹੁਤ ਜ਼ਿਆਦਾ ਹੈ। ਅੱਜ ਪੁੰਨਿਆ ਦੇ ਪੁੰਨਿਆ।
ਤੇ ਚਲੋ ਹੁਣ ਅੱਗੇ ਤੁਹਾਨੂੰ ਲੈ ਕੇ ਜਾਂਦੇ ਆ। ਅੱਜ ਮਾਈਕ ਨਹੀਂ ਲਗਾਇਆ ਹੈਗਾ, ਆਵਾਜ਼ ਘੱਟ ਹੀ ਆਣੀ ਆ।
ਆਵਾਜ਼ ਤੁਹਾਨੂੰ ਘੱਟ ਹੀ ਆਊਗੀ।
ਚਲੋ ਜੀ, ਸ਼ਾਮਾਂ ਪੈ ਗਈਆਂ ਜੀ ਤੇ ਇੱਧਰ ਦੇਖੋ ਕਿੱਦਾਂ ਦਾ ਮਾਹੌਲ ਆ, ਧੁੰਦ ਪਈ ਆ ਪੂਰੀ।
ਧੁੰਦ ਪਈ ਹੋਈ ਹੈ।
ਆਏ ਹੋਏ ਆ।
ਸੂਰਜ ਦੇਵ ਵੀ
ਛਿਪ ਰਹੇ ਆ।
ਛਿਪ ਰਹੇ ਆ। ਤੇ ਚਲੋ, ਹੁਣ ਤੁਹਾਨੂੰ ਅੱਗੇ ਲੈ ਕੇ ਚੱਲੀਏ। ਰੋਡ ਦੇ ਉੱਤੇ ਖੜੇ ਹੋ ਗਏ ਆ, ਬਾਈਕ ਥੋੜੀ ਖਰਾਬੀ ਕਰਨ ਦੀ ਆ ਤੇ ਸਾਨੂੰ ਲੱਗਦਾ ਨਹੀਂ ਮਤਲਬ ਕਿ ਪਹੁੰਚ ਪਾਵਾਂਗੇ। ਪੂਜਾ,
ਹਾਂ, ਮੈਂ ਥੋੜੀ ਪਹੁੰਚਾਣਾ, ਮੋਟਰਸਾਈਕਲ ਤੇ ਪਹੁੰਚਾਣਾ।
ਪਹੁੰਚ ਪਾਵਾਂਗੇ? ਮੋਟਰਸਾਈਕਲ ਬਹੁਤ ਜ਼ੋਰ ਮੰਗਣ ਦੇ ਆ। ਅੱਜ ਥੋੜਾ ਕੰਮ ਕਰਵਾਇਆ ਇਹਦਾ, ਕੀ ਨਾ fuel fuel injector fuel fuel injector ਇਹਦੇ ਵਿੱਚ ਪੈਂਦਾ। ਉਹ ਮਤਲਬ ਕਿ ਉਹ ਤੇ ਕਹਿੰਦੇ ਵੀ ਉਹਦੇ ਵਿੱਚ ਕਚਰਾ ਆ। ਉਹ ਦਿਖਾਇਆ ਪਰ ਗੱਲ ਬਣੀ ਨਹੀਂ ਜਿੱਥੇ ਤੱਕ ਲੱਗਦਾ। ਤੇ ਬਹੁਤ ਲੋਡ ਮੰਗਣ ਦੇ ਆਏਗਾ ਮੋਟਰਸਾਈਕਲ, ਤੇ ਇਸ ਕਰਕੇ ਹੁਣ ਲੱਗਦਾ ਸਾਨੂੰ ਵਾਪਸੀ ਤਾਂ ਨਹੀਂ ਜਾਣਾ ਹੈਗਾ ਤੇ ਅੱਗੇ ਜਾਂਦੇ ਆ। ਕੋਈ ਗੱਲ ਨਹੀਂ, ਜਿੱਥੇ ਤੱਕ ਚੱਲੂਗਾ ਤੇ ਤੁਹਾਨੂੰ ਲੈ ਕੇ ਚੱਲਦੇ ਆ। ਚਲੋ ਜੀ, ਚਲੋ ਜੀ, ਜੈ ਮਾਤਾ ਦੀ। ਮਾਤਾ ਰਾਣੀ ਪਹੁੰਚਾ ਦੇ ਜਲਦੀ ਜਲਦੀ। ਤੇਲ ਵੀ ਬੜਾ ਖਾਣ ਲੱਗ ਪਿਆ। ਢਾਈ ਸੌ ਦਾ ਤੇਲ ਪਵਾਇਆ, ਛੱਤੀ ਕਿਲੋਮੀਟਰ ਚੱਲਿਆ, ਇੱਕ ਡੰਡੀ ਡਿੱਗ ਗਈ। ਚਲੋ ਜੀ, ਡੰਡੀ ਡਿੱਗ ਗਈ ਇੱਕ। ਚਲੋ ਜੀ, ਚਲੋ।
ਹੋ ਗਈ ਆ। ਅਸੀਂ ਹਾਲੇ ਭਵਨ ਤੇ ਨਹੀਂ ਪਹੁੰਚੇ, ਘਰੋਂ ਹੀ ਪੰਜ ਵਜੇ ਤੁਰੇ।
ਮੋਟਰਸਾਈਕਲ ਵੀ ਖਰਾਬ ਆ, ਮੈਂ ਵੀ ਖਰਾਬ ਆ।
ਇਹ ਵੀ ਖਰਾਬ ਹੈ।
ਬਸ ਹੋਈ ਪਈ ਆ।
ਮੂੰਹ ਕਾਹਦੇ ਤੇ ਬਣਾਉਂਦੇ ਪਏ ਆ?
ਮੋਟਰਸਾਈਕਲ ਖਰਾਬ ਆ, ਦਿਲ ਜਿਹਾ ਨਹੀਂ ਲੱਗਣ ਦਿਆ ਅੱਜ। ਮੋਟਰਸਾਈਕਲ ਮੈਂ ਇੰਨੀ ਕਦੀ ਹੌਲੀ ਚਲਾਇਆ ਹੀ ਨਹੀਂ ਹੈਗਾ ਜਿੰਨੀ ਹੌਲੀ ਚਲਾਉਣਾ ਪਿਆ ਜਾਂਦੇ ਆ ਮੈਨੂੰ। ਦੇਖ ਲਓ ਕਿੰਨੀ ਸਪੀਡ ਆ ਪਹਾੜਾਂ ਤੇ। ਸਪੀਡ ਦਿਖਾਓ, ਚੈੱਕ ਕਰਾਓ। ਲਿਆ ਚੈੱਕ ਕਰਾਵਾਂ। ਆ ਲਓ ਜੀ, ਸਪੀਡ ਚੈੱਕ ਕਰੋ। ਜ਼ੋਰ ਹੀ ਬੜਾ ਮੰਗਣ ਦੇ ਆ। ਨਹੀਂ ਤਾਂ ਮੇਰੀ ਪਹਾੜਾਂ ਦੇ ਉੱਡ ਗੱਡੀ ਤਾਂ ਉੱਡਦੀ ਜਾਂਦੀ ਹੈ। ਗੱਡੀ ਸਲੋ ਹੋਈ ਪਈ ਹੈ, ਮੈਂ ਵੀ ਸਲੋ ਹੋ ਗਿਆ। ਏ ਤੈਨੂੰ ਫਾਗ ਫਾਗ ਨਹੀਂ ਮੰਨਦਾ ਪਿਆ। ਇਹ ਕਹਿੰਦਾ ਹੌਲੀ ਹੌਲੀ ਚਲਾ ਲੈ, ਨਹੀਂ ਤਾਂ ਮੈਂ ਤੈਨੂੰ ਘਰ ਵੀ ਨਹੀਂ ਪਹੁੰਚਣ ਦੇਣਾ ਹੈਗਾ। ਇਸ ਕਰਕੇ ਮੈਂ ਹੌਲੀ ਹੌਲੀ ਚਲਾਉਂਦੇ ਹਾਂ। ਮੈਂ ਕਿਹਾ ਨਹੀਂ ਤਾਂ ਇਹਨੇ ਮੈਨੂੰ ਘਰੇ ਵੀ ਨਹੀਂ ਪਹੁੰਚਾਉਣਾ ਹੈਗਾ, ਹੋਰ ਧੱਕਾ ਮਾਰਦੀ ਫਿਰੂਗੀ। ਇਹਨੇ ਧੱਕਾ ਵੀ ਨਹੀਂ ਮਾਰਨਾ ਹੈਗਾ ਪਿਛਲੀ ਨੇ।
ਮੈਂ ਨਹੀਂ ਮਾਰਨਾ ਧੱਕਾ।
ਹਾਂ, ਇਹਨੇ ਧੱਕਾ ਵੀ ਨਹੀਂ ਮਾਰਨਾ ਹੈਗਾ, ਮੈਨੂੰ ਮੈਨੂੰ ਚਲਾਉਣਾ ਪੈਣਾ। ਚਲੋ ਚਲੋ ਠੀਕ ਹੈ ਜੀ, ਅੱਗੇ ਦਾ ਮਾਹੌਲ ਦਿਖਾਉਂਦੇ ਆ। ਮਾਹੌਲ ਤਾਂ ਬਹੁਤ ਠੰਡਾ ਹੋਇਆ।
ਚਲੋ ਫਿਰ ਤੁਹਾਨੂੰ ਭਵਨ ਦੇ ਨਜ਼ਾਰੇ ਦਿਖਾਉਂਦੇ, ਦੇਖਣ ਲਾਇਕ ਤੇ ਦੇਖੋ ਤੁਸੀਂ ਦੇਖੋ।
ਹਾਂ, ਉਧਰਲੀ ਤਿਆਰੀ ਫੁੱਲ ਹੋਣੀ ਹੈ ਜੀ, ਤਿਆਰੀ ਫੁੱਲ ਚੱਲਦੀ ਹੋਣੀ ਹੈ। ਤੇ ਇੱਥੇ ਵੀ ਛਾਵਾਂ ਪੈ ਗਈਆਂ। ਤੇ ਇੱਧਰਲਾ ਵਿਊ ਦੇਖੋ ਜੀ, ਬਹੁਤ ਸੋਹਣਾ ਵਿਊ ਆ। Tell me camera.
ਹਾਂ,
ਅੰਬ ਡਿੱਗੇ ਪਏ ਸੀ ਰਸਤੇ 'ਚ।
ਪਤਾ ਨਹੀਂ ਫਿਰ।
ਬਣਾਓ ਯਾਰ। ਜੈ ਮਾਤਾ ਦੀ। ਬਣਾਉਣੀ ਆ।
ਹੂੰ
ਜੈ ਮਾਂ ਚਿੰਤਪੁਰਨੀ, ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਜੈ।
ਬੋਲ ਸਾਚੇ ਦਰਬਾਰ ਕੀ ਜੈ। ਉਹ ਦੇਖੋ ਜੀ ਮਾਤਾ ਦੇ ਭਵਨ ਦੇ ਨਜ਼ਾਰੇ।
ਜੈ ਹੋ, ਜੈ ਹੋ। ਬਸ ਐਂਟਰੀ ਕਰ ਲਈ ਹੈ ਜੀ ਅਸੀਂ, ਬਸ ਪਹੁੰਚਣ ਵਾਲੇ ਹੀ ਆ।
ਅਸੀਂ ਦੋ ਮਿੰਟ ਚ ਹੁਣ ਪਹੁੰਚ ਜਾਣਾ ਹੈ।
ਟਾਈਮ ਕਿੰਨਾ ਹੋ ਗਿਆ? ਸਾਢੇ ਸੱਤ ਵੱਜ ਗਏ ਨਾ।
ਸਾਢੇ ਸੱਤ ਵੱਜ ਗਏ, ਅਸੀਂ ਘਰੋਂ ਪੰਜ ਵਜੇ, ਪੌਣੇ ਅੱਠ ਹੋ ਗਏ, ਪੌਣੇ ਅੱਠ।
ਨਹੀਂ ਨਹੀਂ ਨਹੀਂ, ਪੌਣੇ ਅੱਠ। ਏਦਾਂ ਫੜਨ ਚ ਹੈ ਨਾ ਵੀ ਉਹ ਹੋਰ ਜਿਹਾ ਲੱਗਦਾ ਹੈ ਨਾ
ਤੇ ਹੋਰ
ਫਰੰਟ ਕੈਮਰਾ।
ਉਹ ਮਜ਼ਾ ਵੀ ਨਹੀਂ ਆਉਂਦਾ।
ਜੈ ਮਾਤਾ ਦੀ ਜੀ। ਦਰ ਤੇ ਪਹੁੰਚ ਗਏ ਆ ਜੀ। ਇਹ ਪਿੱਛੇ ਰਹਿ ਗਈ ਆ। ਕੀ ਕਰਨੀ ਪਈ ਆ?
ਉਹਨਾਂ ਨੇ ਇੱਕ ਤੇ ਦਿੱਤੇ ਆ।
ਬਸ ਹੋ ਗਈ। ਇੰਨੀ ਹੌਲੀ ਹੌਲੀ ਸਫ਼ਰ ਕੀਤਾ ਨਾ, ਬੜੀ ਹੌਲੀ ਹੌਲੀ ਸਫ਼ਰ ਕੀਤਾ।
ਇਹ ਹੌਲੀ ਚਲਾਉਂਦੇ ਨਹੀਂ ਹੈਗੇ ਮੋਟਰਸਾਈਕਲ, ਬਹੁਤ ਤੇਜ਼ ਚਲਾਉਂਦੇ ਆ।
ਬਹੁਤ ਤੇਜ਼ ਚਲਾਉਂਦਾ ਮੈਂ ਮੋਟਰਸਾਈਕਲ। ਅੱਜ ਤਾਂ
ਅੱਜ ਹੌਲੀ ਚਲਾ ਕੇ ਵਧੀਆ ਲੱਗਾ ਹੋਣਾ ਤੁਹਾਨੂੰ।
ਅੱਜ ਹੌਲੀ ਚਲਾ ਕੇ ਹੌਲੀ ਚਲਾ ਕੇ ਹੌਲੀ ਚਲਾ ਕੇ ਤਾਂ ਥਕੇਵਾਂ ਹੋ ਗਿਆ। ਤੇਜ਼ ਚਲਾ ਕੇ ਕਦੇ ਥਕੇਵਾਂ ਹੁੰਦਾ ਹੀ ਨਹੀਂ।
ਆਹ ਦੋ ਘੰਟੇ ਦਾ ਸਫ਼ਰ ਅੱਧੇ ਘੰਟੇ ਚ ਲਾ ਦੇਣਾ ਤੇ ਫਿਰ ਸਫ਼ਰ ਥਕੇਵਾਂ ਕਿੱਥੋਂ ਹੋਣਾ।
ਅੱਜ ਤਾਂ ਇੱਦਾਂ ਲੱਗਣ ਦੇ। ਆਹ ਸਹੀ ਗੱਲ ਹੈ। ਇੱਕ ਘੰਟੇ ਦੇ ਵਿੱਚ ਪਹੁੰਚਾਇਆ ਮੈਂ ਟਾਂਡੇ ਤੋਂ ਚਿੰਤਪੁਰਨੀ, ਪੂਰੇ ਇੱਕ ਘੰਟੇ 'ਚ। ਪਰ ਮੋਟਰਸਾਈਕਲ ਮੋਟਰਸਾਈਕਲ ਦੀ ਚੀਕਾਂ ਕਢਾਤੀਆਂ ਪੂਰੀਆਂ,
ਹੁਣ ਤੁਹਾਡੀਆਂ ਨਿਕਲਦੀਆਂ ਪਈਆਂ।
ਹੁਣ ਮੇਰੀਆਂ ਕਢਾਤੀਆਂ, ਹੁਣ ਮੋਟਰਸਾਈਕਲ ਨੇ ਮੇਰੀਆਂ ਕਢਾਤੀਆਂ। ਆਹ, ਬਸ ਬਈ।
ਚੱਲੀਏ ਸੱਠ ਦੀ।
ਚਲੋ ਜੀ। ਵਾਹ, ਅੱਗੇ ਦਿਖਾਵਾਂ ਅੱਗੇ। ਲਓ ਜੀ, ਇੱਦਾਂ ਦਾ ਮਾਹੌਲ ਆ। ਦੇਖ, ਟੱਕਰ ਮਾਰ ਕੇ ਮੋਬਾਈਲ ਨਹੀਂ ਛੱਡ ਦਿੱਤਾ। ਉਹ ਰਸਤੇ 'ਚ ਹੀ ਰੁਕ ਗਏ ਆ। ਉਹ ਅੱਗੇ ਉਹ ਵੀ ਰਸਤਾ ਖੁੱਲ੍ਹਾ ਪਿਆ ਕੋਈ, ਅਗਲਾ ਗੇਟ ਵੀ ਖੁੱਲ੍ਹਾ ਪਿਆ।
ਲੱਗਦਾ ਰਸ਼ ਨਹੀਂ।
ਚੱਲ ਫਿਰ, ਚੱਲ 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 ਫਿਰ ਫਟਾਫਟ ਚਲੋ ਫਿਰ। ਚਲੋ ਜੀ, ਰਸ਼ ਨਹੀਂ ਹੈਗਾ, ਫਟਾਫਟ ਮੱਥਾ ਟੇਕੀਏ ਤੇ ਫਿਰ ਚੱਲੀਏ ਜੀ। ਤੁਹਾਨੂੰ ਵੀ ਦੇਖਦੇ ਆ ਜੇ ਦਰਸ਼ਨ ਕਰਾ ਹੁੰਦੇ ਤੇ ਜੇ ਆਪਾਂ ਸ਼ਾਇਦ ਪਹੁੰਚ ਜਾਈਏ। ਆਰਤੀ ਹੋ ਗਈ ਹੋਊਗੀ, ਪਤਾ ਨਹੀਂ, ਸ਼ਾਇਦ ਆਰਤੀ ਦੇ ਟਾਈਮ ਹੀ ਪੁੱਜਣ ਲੱਗੇ। ਚਲੋ ਜੀ, ਦਿਖਾਉਂਦੇ ਤੁਹਾਨੂੰ ਆਰਤੀ। ਮੇਰੇ ਖਿਆਲ 'ਚ ਆਰਤੀ ਮੇਰੇ ਖਿਆਲ 'ਚ ਹੋ ਗਈ ਆਰਤੀ। ਸਾਢੇ ਸੱਤ ਵਜੇ ਨਾਲ ਹੁੰਦੀ ਆ, ਸਾਢੇ ਸੱਤ ਵਜੇ ਆਰਤੀ ਹੁੰਦੀ ਆ। ਤੇ ਜਿੱਥੇ ਤੱਕ ਲੱਗਦਾ ਆਰਤੀ ਹੋ ਗਈ ਆ, ਆਰਤੀ ਹੋ ਗਈ ਹੈ ਜੀ। ਚਲੋ ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ। ਚਲੋ ਜੀ, ਰਸ਼ ਹੈ ਨੀਗਾ, ਰਸ਼ ਬਿਲਕੁਲ ਨਹੀਂ ਹੈਗਾ, ਪੂਰਾ ਖਾਲੀ, ਜਿੱਦਾਂ ਮਰਜ਼ੀ ਜਾਓ, ਦੌੜ ਕੇ ਭਾਵੇਂ ਜਾਓ, ਰਸ਼ ਹੈ ਨਹੀਂ ਹੈਗਾ। ਦੌੜ ਕੇ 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 ਜਾਈ ਜਾਂਦੇ, ਜਕਾਰਾ ਕੋਈ ਵੀ ਨਹੀਂ ਸੁਣਦਾ ਪਿਆ। ਬੋਲ ਸੱਚੇ ਦਰਬਾਰ ਕੀ ਜੈ। ਬ੍ਰੇਕ ਲੱਗ ਗਈ, ਵਿਚਾਰੇ ਦੀ ਐਨਕ ਫਸ ਗਈ ਵਿੱਚ। ਲੋ ਜੀ, ਰੌਣਕਾਂ ਦੇਖੋ ਜੀ ਮਾਤਾ ਰਾਣੀ ਦੇ ਦਰ ਦੀਆਂ। ਬੋਲ ਸੱਚੇ ਦਰਬਾਰ ਕੀ ਜੈ,
ਕਰਾ ਮਾਂ ਚਿੰਤਪੁਰਨੀ ਮਾਤਾ ਜੀ ਦਾ
ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ ਸਾਰਿਆਂ ਨੂੰ। ਦਕਸ਼ਨਾ ਦੇ ਦਿਓ, ਦਿਓ ਜੀ ਦਕਸ਼ਨਾ। ਹੈਗੀ ਟਿੱਕੇ ਭਾਈ ਤੇ ਮੌਲੀ ਦਾ ਬੰਨੋ ਪੰਡਤ ਜੀ, ਮੌਲੀ ਦਾ ਬੰਨੋ। ਮੌਲੀ ਨਹੀਂ ਹੈਗੀ। ਉਹ ਟਿੱਕਾ ਲਾਈ ਜਾਂਦੇ ਵੇ। ਸਹੀ ਹੈ, ਟਿੱਕੇ ਨਾਲ ਹੀ ਸਰ, ਟਿੱਕੇ ਨਾਲ ਹੀ ਸਰਦਾ। ਚਲੋ,
ਬਾਰਿਸ਼ ਕਿੱਥੇ ਆ?
ਅਰੇ ਵਾਹ ਜੀ ਵਾਹ, ਡੈਕੋਰੇਸ਼ਨ ਹੋ ਰਹੀ ਹੈ, ਡੈਕੋਰੇਸ਼ਨ ਸਟਾਰਟ ਹੋ ਰਹੀ ਹੈ ਜੀ। ਜੈ ਮਾਤਾ ਦੀ। ਇੱਥੋਂ ਵੀ ਲੱਗ ਗਿਆ ਜੀ ਟਿੱਕਾ।
ਚਲੋ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਤੇ ਹੁਣ ਤੁਹਾਡੇ ਕੋਲ ਆਪਾਂ ਇਜਾਜ਼ਤ ਲੈਂਦੇ ਆ ਤੇ ਮਾਤਾ ਰਾਣੀ ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ ਤੇ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ।